ਜਿਹੜੇ ਕਹਿੰਦੇ ਆ ਕਿ ਸਾਡੇ ਕੋਲ ਹੱਥ ਰੱਸੀ ਛੱਡੀ ਨਹੀਂ ਜਾਦੀ ਇਹ ਛੱਡਣ ਦਾ ਇੱਕ ਬਹੁਤ ਵਧੀਆ ਤਰੀਕਾ ਵਾ ਸਭ ਤੋਂ ਪਹਿਲਾਂ ਕਿ ਤੁਸੀਂ ਅਸ਼ਲੀਲ ਫੋਟੋਆਂ ਅਤੇ ਫਿਲਮਾਂ ਇਹ ਵੇਖਣੀਆਂ ਬੰਦ ਕਰੋ ਅਤੇ ਤੁਸੀਂ ਆਪਣੇ ਮਾਈਂਡ ਨੂੰ ਕੋਸ਼ਿਸ਼ ਕਰੋ ਕਿ ਆਪਣੇ ਪੇਰੈਂਟਸ ਦੇ ਨਾਲ ਆਪਣੇ ਮਾਂ ਪਿਓ ਦੇ ਨਾਲ ਕੋਈ ਸੌਂਦੀ ਜਾਂ ਉਹਨਾਂ ਵਿੱਚ ਰਹਿਣ ਦੀ ਕੋਸ਼ਿਸ਼ ਕਰੋ ਜਿਹਦੇ ਨਾਲ ਕਿ ਤੁਹਾਡਾ ਜਿਹੜਾ ਧਿਆਨ ਆ ਉਹ ਇਸ ਵੱਲ ਘੱਟ ਹੋਵੇ ਅਤੇ ਤੁਹਾਡੀ ਹੱਥ ਰਸੀ ਜਿਹੜੀ ਆ ਉਹ ਘੱਟ ਹੋਵੇ ਕਿਉਂਕਿ ਹੱਥ ਰਸੀ ਦੇ ਨਾਲ ਅੱਗੇ ਜਾ ਕੇ ਬਹੁਤ ਜ਼ਿਆਦਾ ਪ੍ਰੋਬਲਮ ਆ ਸਕਦੀਆਂ ਜਿਹਦੇ ਨਾਲ ਕਿ ਤੁਹਾਡੇ ਅੰਦਰ ਢਿੱਲਾਪਨ ਵੀ ਆ ਜਾਏਗਾ ਟਾਈਮਿੰਗ ਦੀ ਕਮੀ ਆਏਗੀ ਤੁਹਾਨੂੰ ਸ਼ਾਦੀ ਸਮੇਂ ਬਹੁਤ ਜ਼ਿਆਦਾ ਪ੍ਰੋਬਲਮ ਆਏਗੀ ਇਸ ਕਰਕੇ ਇਹ ਮੈਸੇਜ ਹੈ ਉਹਨਾਂ ਲੜਕਿਆਂ ਨੂੰ ਉਹਨਾਂ ਆਪਣੇ ਛੋਟੇ ਵੀਰਾਂ ਨੂੰ ਦੇਣ ਲਿਆ ਜਿਹੜੇ ਕੀ ਹੱਥ ਰੱਸੀ ਜਿਆਦਾ ਕਰਦੇ ਆ ਅਤੇ ਉਹ ਇਹਦੇ ਵੱਲ ਧਿਆਨ ਜਿਆਦਾ ਦੇਣ ਕਰਕੇ ਉਹਨਾਂ ਦਾ ਧਿਆਨ ਜਿਆਦਾ ਹੱਥ ਰੱਸੀ ਵੱਲ ਹੁੰਦਾ